ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕੱਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸੋ ਆਓ ਤੁਹਾਨੂੰ ਸਿੰਬਲ ਦਾ ਦਰਖਤ ਦਿਖਾਈਏ, ਆਜੋ ਤੁਸੀਂ ਨਾਲ ਆਜੋ ਇੱਥੋਂ ਦੀ। ਤੇ ਮਹਾਰਾਜ ਨੇ ਨਾ, ਗੁਰੂ ਨਾਨਕ ਸਾਹਿਬ ਨੇ ਇਹ ਦਰਖਤ ਜੇਕਰ ਆਪਣੀ ਬਾਣੀ ਵਿੱਚ ਕੀਤਾ ਹੈਗਾ। ਮਹਾਰਾਜ ਕਹਿੰਦੇ ਸਮਝਾਉਣਾ ਆਪਾਂ ਮਨੁੱਖਾਂ ਨੂੰ ਕੀਤਾ ਸਿੰਬਲ ਦੀ ਉਦਾਹਰਨ ਦੇ ਕੇ। ਕਹਿੰਦੇ ਸਿੰਬਲ ਜਿਹੜਾ ਦਰਖਤ ਹੁੰਦਾ ਹੈਗਾ, ਗੁਰੂ ਸਾਹਿਬ ਕਹਿੰਦੇ ਵੀ ਉਹ ਬਹੁਤ ਵੱਡਾ ਹੁੰਦਾ, ਪਰ ਉਹਦੇ ਜਿਹੜੇ ਫਲ ਹੁੰਦੇ ਨੇਗੇ ਉਹ ਵੀ ਕਹਿੰਦੇ ਬਕ ਬਕੇ ਹੁੰਦੇ ਨੇਗੇ, ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ, ਨਾ ਕਹਿੰਦੇ ਇਹਦੇ ਪੱਤ ਕੰਮ ਆਉਂਦੇ ਆ, ਨਾ ਇਹਦੇ ਤੇ ਕੋਈ ਜਿਹੜਾ ਪੰਛੀ ਆ ਉਹ ਆਲ੍ਹਣਾ ਬਣਾਉਂਦਾ ਹੈਗਾ, ਪੰਛੀ ਵੀ ਨਹੀਂ ਆਲ੍ਹਣਾ ਬਣਾਉਂਦਾ। ਇੱਧਰ ਵੀ ਦੇਖੋ ਇਹੀ ਦਰਖਤ ਹੈਗਾ ਸਿੰਬਲ ਦਾ, ਬਹੁਤ ਹੀ ਉੱਚਾ ਲੰਬਾ ਦਰਖਤ ਹੈਗਾ ਤੇ ਪਰ ਨਾ ਤਾਂ ਇਹਦੇ ਫਲ ਕੰਮ ਆਉਂਦੇ ਆ, ਨਾ ਇਹਦੇ ਪੱਤੇ ਕੰਮ ਆਉਂਦੇ ਆ, ਤੇ ਇਹਦੀ ਛਾਂ ਵੀ ਨਹੀਂ ਕੋਈ ਬਹੁਤੀ ਵਧੀਆ ਹੁੰਦੀ। ਤੇ ਗੁਰੂ ਨਾਨਕ ਸਾਹਿਬ ਇਹ ਸਮਝਾਉਣਾ ਕਰਦੇ ਨੇ ਕਿ ਭਾਈ ਪੈਸੇ ਦੇ ਪੱਖੋਂ ਬੰਦਾ ਜਿੱਡਾ ਮਰਜ਼ੀ ਵੱਡਾ ਹੋਵੇ ਤੇ ਪਰ ਜੇ ਉਹਦੇ ਵਿੱਚ ਨਿਮਰਤਾ ਨਹੀਂ ਹੈਗੀ, ਉਹ ਕਿਸੇ ਕੰਮ ਦਾ ਨਹੀਂ। ਸੋ ਇਸ ਦਰਖਤ ਦੀ ਉਦਾਹਰਨ ਦੇ ਕੇ ਗੁਰੂ ਸਾਹਿਬ ਸਾਨੂੰ ਇਹ ਸਮਝਾਉਣਾ ਕਰਦੇ ਆ। ਆਓ ਅੱਗੇ ਲੈ ਚੱਲਦੇ ਆ, ਦੇਖੋ ਕਿੱਡਾ ਵੱਡਾ ਦਰਖਤ ਹੈ। ਤੇ ਇਹ ਆ ਸਿੰਬਲ ਦਾ ਦਰਖਤ।